1929 ਦਾ ਜਿਹੜਾ ਦਿਨ ਹੈਗਾ, ਉਹ ਸ਼ਹੀਦ ਭਗਤ ਸਿੰਘ ਹੋਰਾਂ ਨੇ ਅਸੈਂਬਲੀ ਦੇ ਵਿੱਚ ਬੰਬ ਸਿੱਟੇ ਸੀ। ਕਿਉਂ ਸਿੱਟੇ ਸੀ? ਕਿਉਂਕਿ ਉਹ ਉਸ ਸਮੇਂ ਇੱਕ ਪਬਲਿਕ ਸੇਫਟੀ ਐਕਟ ਅੰਗਰੇਜ਼ ਲੈ ਕੇ ਆਏ ਸੀਗੇ, ਇੱਕ ਟ੍ਰੇਡ ਡਿਸਪਿਊਟ ਐਕਟ ਲੈ ਕੇ ਆਏ ਸੀਗੇ, ਇੱਕ ਪ੍ਰੈਸ ਐਕਟ ਲੈ ਕੇ ਆਏ ਸੀਗੇ, ਜਿਹਦੇ ਵਿੱਚ ਉਹਨਾਂ ਨੇ ਉਹ ਧੱਕੇ ਨਾਲ ਪਾਸ ਕਰਵਾਏ ਸੀ, ਤਾਂ ਉਹ ਬੰਬ ਸਿੱਟੇ ਗਏ ਸੀ। ਉਹ ਇੱਕ ਰੋਹਲੀ ਗਰਜ ਦੇ ਤੌਰ ਤੇ ਵੀ, ਇੱਕ ਲੋਕਾਂ ਦੇ ਵਿਰੋਧ ਦੇ ਤੌਰ ਤੇ ਉਹ ਦਿਨ ਜਾਣਿਆ ਜਾਂਦਾ ਹੈ। ਸਾਨੂੰ ਵੀ ਅੱਜ ਦੀ ਲੋੜ ਹੈਗੀ ਵੀ ਲੋਕ ਉਵੇਂ ਜੇਕਰ ਜਿਹੜੇ ਹੈਗੇ ਆ, ਜਿਹੜੇ ਅੱਜ ਐਕਟ ਆ ਰਹੇ ਆ, ਉਹਨਾਂ ਦੇ ਖਿਲਾਫ ਖੜੇ ਹੋਣ। ਮੈਂ ਹੁਣ ਉਹ ਐਕਟਾਂ ਦੀ ਡਿਟੇਲ ਵਿੱਚ ਨਹੀਂ ਜਾਂਦਾ। ਸਾਥੀਓ, ਅੱਜ ਦੇ ਦਿਨਾਂ ਦੇ ਵਿੱਚ ਕੀ ਹੈਗਾ ਵੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਜਿਹੜੇ ਹੈਗੇ ਆ ਫੌਜਦਾਰੀ ਕਾਨੂੰਨ ਲਿਆਏ ਆ, ਪੁਲਿਸ ਰਾਜ ਲਾਗੂ ਕੀਤਾ ਜਾ ਰਿਹਾ। ਉਹ ਤੁਸੀਂ ਸਾਰਿਆਂ ਨੇ ਪਿੱਛੇ ਆਪਾਂ ਇੱਕ ਮੁਹਿੰਮ ਚਲਾਈ ਆ, ਤੁਸੀਂ ਸਾਰੇ ਉਹਦੇ ਵਿੱਚ ਹੀ ਗਏ ਹੋਏ ਹੋਗੇ। ਅੱਜ ਦੇ ਦਿਨਾਂ ਦੇ ਵਿੱਚ ਕੀ ਹੋ ਰਿਹਾ ਹੈਗਾ ਵੀ ਛੱਤੀਸਗੜ੍ਹ ਦੇ ਵਿੱਚ ਸਰਕਾਰ ਖਨਨ ਜਿਹੜਾ ਹੈਗਾ ਸਾਡੇ ਉੱਥੋਂ ਦੇ ਲੋਕਾਂ ਨੂੰ ਉਜਾੜ ਰਹੀ ਹੈਗੀ। ਉੱਥੋਂ ਦੇ ਜਿਹੜੇ ਕੀਮਤੀ ਸਰੋਤ ਹੈਗੇ, ਜ਼ਮੀਨ ਦੇ ਵਿੱਚ ਖਣਿਜ ਪਦਾਰਥ ਹੈ, ਉਹਨਾਂ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲਈ ਉੱਥੇ ਜਿਹੜੇ ਲੋਕਾਂ ਦਾ ਵਿਰੋਧ ਹੈਗਾ, ਉਹਨੂੰ ਹਰ ਹਾਲਤ 'ਚ ਕੁਚਲਣ ਲਈ ਉਹ ਉਹਨਾਂ ਦੇ ਰੋਜ਼ ਮੁਕਾਬਲੇ ਬਣਾ ਰਹੀ ਹੈਗੀ। ਜੇ ਉਹ ਵਿਰੋਧ ਹਥਿਆਰਬੰਦ ਹੈ ਤਾਂ ਉਹਨਾਂ ਦੇ ਕਤਲੇਆਮ ਕੀਤਾ ਜਾ ਰਿਹਾ। ਜਿਹੜੇ ਹੋਰ ਜਿਹੜੇ ਲੋਕ ਕੈਂਪਾਂ ਦੇ ਖਿਲਾਫ ਸ਼ਾਂਤਮਈ ਧਰਨੇ ਵੀ ਲਾਏ ਹੋਏ ਆ, ਉਹਨਾਂ ਨੂੰ ਵੀ ਉੱਥੋਂ ਉਜਾੜਿਆ ਗਿਆ, ਉਠਾਇਆ ਗਿਆ ਹੈਗਾ ਤੇ ਉਹਨਾਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈਗਾ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਵੀ ਸਰਕਾਰ ਹਰ ਹਾਲਤ ਦੇ ਵਿੱਚ ਉਹ ਜਿਹੜਾ ਆਪਰੇਸ਼ਨ ਕਗਾਰ ਹੈਗਾ, ਉਹਦੇ ਤਹਿਤ ਹਰ ਹਾਲਤ ਦੇ ਵਿੱਚ ਵੀ ਉਹ ਸਰਕਾਰ ਉਤਾਰੂ ਹੈਗੀ, ਜਿਵੇਂ ਛੱਤੀਸਗੜ੍ਹ ਦੇ ਵਿੱਚ ਵੀ ਉਹ ਵਿਰੋਧ ਨੂੰ ਹਰ ਪਾਸੋਂ ਹਰ ਖੂੰਜੇ ਚੋਂ ਖਤਮ ਕਰਨਾ ਹੈਗਾ, ਚਾਹੇ ਉਹ ਉੱਥੇ ਦਾ ਵਿਰੋਧ ਹੈਗਾ, ਚਾਹੇ NIA ਦੇ ਛਾਪਿਆਂ ਨਾਲ ਹੋਰ FIR ਦਰਜ ਕਰਕੇ, ਜੇ ਭਾਵੇਂ ਲਖਨਊ ਕੀਤੀ ਹੈਗੀ, ਚਾਹੇ ਉਹ ਰਾਏਪੁਰ ਕੀਤੀ ਹੈਗੀ, ਤਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਹੈ ਕਈ ਕਈ ਸਟੇਟਾਂ ਦੀਆਂ ਇਕੱਠੀਆਂ ਜਿਹੜੀਆਂ FIR ਦਰਜ ਕਰਕੇ ਉਹ ਛਾਪੇ ਮਾਰੇ ਜਾ ਰਹੇ ਆ। ਸਾਡੇ ਵੀ ਜਿਹੜਾ ਹੈਗਾ ਜ਼ਿਲ੍ਹਾ ਪ੍ਰਧਾਨ ਚੰਡੀਗੜ੍ਹ ਦੇ ਉੱਤੇ ਵੀ ਛਾਪਾ ਮਾਰਿਆ ਗਿਆ ਸੀਗਾ। ਤਾਂ ਸਾਥੀਓ, ਇਹਦੇ ਵਿੱਚ ਮਤਲਬ ਬਹੁਤਾ ਡਿਟੇਲ 'ਚ ਨਹੀਂ ਜਾਂਦੇ, ਆਪਾਂ ਇੱਕ ਲੀਫਲੈਟ ਵੀ ਪਿੱਛੇ ਕੱਢਿਆ ਸੀ, ਤੁਹਾਡੇ ਕੋਲ ਉਹ ਆਇਆ ਹੋਊਗਾ ਵੀ NIA ਕੀ ਚੀਜ਼ ਹੈ। ਤਾਂ ਇਹ ਜਿਹੜੇ ਹੈਗੇ ਉਹੀ ਜਿਹੜਾ ਰੂਪ ਹੈ ਅੱਗੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਈ ਹੈਗੀ। ਜਿਵੇਂ ਇਹਨਾਂ ਨੇ ਭਾਰਤਮਾਲਾ ਕੱਢੀ ਹੈਗੀ, ਭਾਰਤਮਾਲਾ ਦਾ ਆਪਾਂ ਇੱਕ ਰਿਪੋਰਟ ਵੀ ਛਾਪੀ ਹੈ, ਕਿਵੇਂ ਜਿਹੜਾ ਹੈਗਾ ਵੀ ਲੋਕਾਂ ਨੂੰ ਇਹ ਦੱਸਿਆ ਹੀ ਨਹੀਂ ਗਿਆ ਵੀ ਉਹਦਾ ਕੋਈ ਫਾਇਦਾ ਹੈ, ਕੀ ਫਾਇਦਾ ਹੋਊਗਾ ਜੇ ਕੱਢਿਆ ਜਾ ਰਿਹਾ, ਆਮ ਲੋਕਾਂ ਨੂੰ ਕੀ ਫਾਇਦਾ ਹੋਊ, ਕਿਵੇਂ ਵਿਕਾਸ ਹੋਊ, ਇਹ ਗੱਲ ਨਹੀਂ ਕੀਤੀ ਗਈ। ਪਰ ਉਹ ਆਪਾਂ ਦੇਖੋ, ਚਾਰ ਚੁਫੇਰੇ ਸੜਕਾਂ ਦਾ ਜਾਲ ਬੁਣਿਆ ਜਾ ਰਿਹਾ ਹੈਗਾ, ਲੋਕਾਂ ਤੋਂ ਜ਼ਮੀਨਾਂ ਜਿਹੜੀਆਂ ਖੋਹੀਆਂ ਜਾ ਰਹੀਆਂ ਨੇ। ਖੋਹੀਆਂ ਜਾਣ ਦਾ ਮਤਲਬ ਇਹ ਹੁੰਦਾ ਹੈ ਵੀ ਜੇ ਕੋਈ ਵਿਕਾਸ ਕੰਮ ਕਰਨਾ ਹੈਗਾ ਤਾਂ ਬਕਾਇਦਾ ਉਹਨਾਂ ਨੂੰ ਉਸ ਥਾਂ ਤੋਂ, ਵਿਕਾਸ ਦਾ ਮਤਲਬ ਹੁੰਦਾ ਵੀ ਉੱਥੇ ਜਿਹੜੇ ਲੋਕ ਪ੍ਰਭਾਵਿਤ ਹੈ ਉਹਨਾਂ ਨੂੰ ਕਿਤੇ ਹੋਰ ਵਸਾਇਆ ਜਾਵੇ, ਉਹਨਾਂ ਦੀ ਰੋਟੀ ਰੋਜੀ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਜਿਹੋ ਜਿਹੀ ਜ਼ਿੰਦਗੀ ਉਹ ਜਿਉਂ ਰਹੇ ਹੈਗੇ, ਉਦੋਂ ਕੋਈ ਵਧੀਆ ਜ਼ਿੰਦਗੀ ਉਹ ਜਿਉਣ, ਉਹ ਵਿਕਾਸ ਦਾ ਫਾਇਦਾ ਹੋਊਗਾ। ਪਰ ਸਰਕਾਰ ਕੀ ਕਰ ਰਹੀ ਹੈ ਵੀ ਉਹ ਮੁਆਵਜ਼ੇ ਦੇ ਰਹੀ ਹੈ। ਮੁਆਵਜ਼ਿਆਂ ਦਾ ਢੰਗ ਜਿਹੜਾ ਹੈਗਾ ਆਪਣੀ ਰਿਪੋਰਟ ਦੇ ਵਿੱਚ ਹੈ ਵੀ ਉਹ ਆਪ ਮੁਹਾਰਾ ਹੈਗਾ, ਐਸਡੀਐਮ ਤੈਅ ਕਰ ਰਿਹਾ ਹੈ, ਕਿਤੇ ਵੱਧ ਹੋ ਰਿਹਾ, ਕਿਤੇ ਘੱਟ ਹੋ ਰਿਹਾ, ਕੋਈ ਉਹਦਾ ਪੈਮਾਨਾ ਨਹੀਂ ਹੈਗਾ। ਨਾ ਉਹ 2013 ਦੇ ਐਕਟ ਅਨੁਸਾਰ ਹੋ ਰਿਹਾ ਹੈਗਾ, ਉਹ 1894 95 ਦੇ ਜਿਹੜੇ ਜ਼ਮੀਨ ਖੋਹਣ ਵਾਲਾ ਐਕਟ ਅੰਗਰੇਜ਼ਾਂ ਨੇ ਬਣਾਇਆ ਸੀ, ਉਹਦੇ ਤਹਿਤ ਹੋ ਰਿਹਾ ਹੈਗਾ। ਇਵੇਂ ਜੇਕਰ ਜਿਹੜੇ ਹੋਰ ਵੱਧ ਸਾਡੇ ਤੇ ਮਤਲਬ ਜ਼ਬਰ ਸਰਕਾਰ ਨੇ ਚੁਣ ਲਿਆ ਹੈਗਾ ਵੀ ਸ਼ੰਭੂ ਤੇ ਖਨੌਰੀ ਜਿਹੜੇ ਬਾਰਡਰ ਦੇ ਉੱਤੇ ਧਰਨੇ ਲੱਗੇ ਹੋਏ ਸੀਗੇ, ਰੋਕਿਆ ਤਾਂ ਸਰਕਾਰ ਨੇ ਹੋਇਆ ਸੀਗਾ, ਮੂਹਰੇ ਜਿਹੜਾ ਹਰਿਆਣਾ ਸਰਕਾਰ ਨੇ ਰੋਕਿਆ ਸੀਗਾ, ਤਾਂ ਉਹਨਾਂ ਨੂੰ ਜਿਹੜੇ ਉੱਥੇ ਪਹਿਲਾਂ ਕੰਧਾਂ ਕੱਢੀਆਂ ਹੋਈਆਂ ਸੀ, ਫਿਰ ਉਹ ਜੇ ਪੈਦਲ ਵੀ ਜਾਣਾ ਚਾਹੁੰਦੇ ਸੀ, ਪੈਦਲ ਵੀ ਨਹੀਂ ਜਾਣ ਦਿੱਤਾ ਗਿਆ। ਤੇ ਗੱਲਬਾਤ ਉਹਨਾਂ ਨਾਲ ਚੱਲਦੀ ਰਹੀ ਤੇ ਬਾਅਦ 'ਚ ਜਿਹੜਾ ਗੱਲਬਾਤ ਤੋਂ ਆਉਂਦਿਆਂ ਨੂੰ ਜਿਵੇਂ ਜਿਹੜਾ ਇਹ ਕਾਨੂੰਨ ਲੰਘ ਕੇ, ਜਿਹੜਾ ਇਹ ਇਹਦੀ ਮਰਿਆਦਾ ਜਾਂ ਰਵਾਇਤ ਲੰਘ ਕੇ ਵੀ ਗੱਲਬਾਤ ਨੂੰ ਜੋ ਸੱਦਿਆ ਹੈ, ਤੇ ਗੱਲਬਾਤਾਂ ਤਾਂ ਮਤਲਬ ਵੀ ਬਿਲਕੁਲ ਹਥਿਆਰਬੰਦ ਟੋਲਿਆਂ ਨਾਲ, ਗਰੁੱਪਾਂ ਨਾਲ, ਵਿਰੋਧੀਆਂ ਨਾਲ ਵੀ ਹੁੰਦੀਆਂ, ਪਰ ਉਹਨਾਂ ਨੂੰ ਫਿਰ ਜਾਣ ਦੇ ਲਾਂਘੇ ਦਿੱਤੇ ਜਾਂਦੇ ਨੇ। ਇੱਥੇ ਤੱਕ ਜਮਹੂਰੀ ਗੱਲ ਹੋ ਰਹੀ ਸੀਗੀ, ਪਰ ਉਹਨਾਂ ਨੂੰ ਰਾਹ 'ਚ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹ ਜਿਹੜੇ ਧਰਨੇ ਸੀਗੇ ਉਹ ਬੁਲਡੋਜ਼ਰਾਂ ਨਾਲ ਹੋਰ ਢਾਹੇ ਗਏ, ਉਖਾੜੇ ਗਏ, ਗ੍ਰਿਫਤਾਰੀਆਂ ਕੀਤੀਆਂ ਗਈਆਂ ਤੇ ਨਾਲ ਹੀ ਜਿਹੜਾ ਉੱਥੇ ਦਾ ਨੁਕਸਾਨ ਕੀਤਾ ਗਿਆ। ਚਾਹੀਦਾ ਤਾਂ ਇਹ ਸੀਗਾ ਵੀ ਉਹ ਇੱਕ ਦਹਿਸ਼ਤ ਪਾਈ ਗਈ ਹੈ ਕਿ ਨਾਲ ਜਿਹੜਾ ਹੈਗਾ ਲੋਕਾਂ ਨੂੰ ਕਿਹਾ ਗਿਆ ਵੀ ਜਿਹੜਾ ਹੈਗਾ ਇਸ ਤੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਦੇਸ਼ ਦੇ ਕਾਰੋਬਾਰ ਦਾ, ਪੰਜਾਬ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ। ਉਹ ਇੱਕ ਤਰ੍ਹਾਂ ਦਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਵੀ ਵਪਾਰੀ ਤੇ ਕਿਸਾਨਾਂ ਨੂੰ ਆਹਮੋ ਸਾਹਮਣੇ ਕੀਤਾ ਜਾਵੇ, ਇਸ ਤਰ੍ਹਾਂ ਦਾ ਜ਼ਬਰ ਕੀਤਾ ਗਿਆ। ਇਸ ਤੋਂ ਪਹਿਲਾਂ 5 ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਇੱਕ ਰੋਸ ਧਰਨਾ ਰੱਖਿਆ ਹੋਇਆ ਸੀ। 3 ਤਰੀਕ ਨੂੰ ਗੱਲਬਾਤ ਕੀਤੀ। ਗੱਲਬਾਤ ਦੇ ਵਿੱਚੋਂ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹ ਉੱਠ ਕੇ ਚਲਿਆ ਗਿਆ ਕਿ ਇਹ ਤਾਂ ਜਿਹੜੇ ਹੈਗਾ ਜੀ ਤੁਸੀਂ ਮਤਲਬ ਜਿਹੜਾ ਹੈਗਾ ਪਹਿਲਾਂ ਇਹ ਦੱਸੋ ਵੀ ਧਰਨਾ ਲਾਓਗੇ ਕਿ ਨਹੀਂ ਲਾਓਗੇ। ਕਦੇ ਵੀ ਐਂ ਨਹੀਂ ਹੁੰਦਾ ਹੈਗਾ ਵੀ ਧਰਨਾ ਤਾਂ ਜਥੇਬੰਦੀ ਨੇ ਆਪਦੀ ਮੀਟਿੰਗ ਕਰਕੇ ਬਾਅਦ 'ਚ ਉਹ ਕਰਨਾ ਹੁੰਦਾ। ਉੱਥੇ ਤਾਂ ਉਹ ਜਿਹੜੀਆਂ ਮੰਗਾਂ ਜੀ ਸਾਰੀਆਂ ਮੰਨੀਆਂ ਜਾਣ, ਕਿਹੜਾ ਬੇਵਕੂਫ ਆ ਵੀ ਧਰਨਾ ਲਾਊਗਾ ਜਾਂ ਕੋਈ ਹੋਰ ਢੰਗ ਲੱਭੇ ਜਾਂਦੇ ਆ। ਪਰ ਉਹ ਵਿੱਚੋਂ ਵਰਤਾਂਤ ਐ ਸਿਰਜਿਆ ਗਿਆ ਵੀ ਇਹ ਧਰਨੇ ਲਾਉਣ ਦੇ ਵਿਰੁੱਧ ਕਿਸਾਨ ਹੈਗੇ ਆ। ਤੇ ਬਾਅਦ ਦੇ ਵਿੱਚ 5 ਤਰੀਕ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨੂੰ ਰੋਕਿਆ ਗਿਆ ਵੀ ਇਹ ਤਾਂ ਸੜਕਾਂ ਜਿਹੜੀਆਂ ਕਿਸਾਨਾਂ ਨੇ ਰੋਕੀਆਂ ਹੋਈਆਂ ਨੇ। ਪਹਿਲਾਂ ਜਿਵੇਂ ਉਹ ਸ਼ੰਭੂ ਤੇ ਖਨੌਰੀ ਬਾਰਡਰ ਵਾਲੀ ਗੱਲ ਕੀਤੀ ਗਈ ਵੀ ਉਹ ਕਿਸਾਨਾਂ ਨੇ ਰੋਕਿਆ, ਹਾਲਾਂਕਿ ਸਰਕਾਰ ਨੇ ਰੋਕੇ ਸੀ, ਇਹ ਵੀ ਜਿਹੜੇ ਹੈਗੇ ਆ ਰੋਕੇ ਗਏ ਆ। ਨਾਲ ਹੀ ਜਿਹੜੀ ਹੈ ਸਰਕਾਰ ਇੱਕ ਵਰਤਾਂਤ ਇਹ ਸਿਰਜ ਰਹੀ ਹੈਗੀ, ਜਿਵੇਂ ਆਹ ਚੌਕੇ ਦੇ ਵਿੱਚ ਵੀ ਇੱਕ ਜਿਹੜਾ ਸਕੂਲ ਅਧਿਆਪਕਾਂ ਦਾ ਸੰਘਰਸ਼ ਚੱਲ ਰਿਹਾ ਸੀਗਾ, ਉਹਦੇ ਵਿੱਚ ਜਿਹੜੇ ਸਭਾ ਨੇ ਇੱਕ ਰਿਪੋਰਟ ਬਣਾਉਣੀ ਆ, ਪਰ ਆਪਾਂ ਗੱਲ ਸਾਰੇ ਜਾਣੂ ਆ ਵੀ ਉਹਨਾਂ ਉੱਤੇ ਕੀ ਜ਼ਬਰ ਕੀਤਾ ਗਿਆ, ਕਿਵੇਂ ਜਿਹੜੇ ਹੈਗੇ ਆ ਉਹਨਾਂ ਉੱਤੇ ਜਾਂ ਜਿਹੜੇ ਆਗੂ ਸੀ ਉਹਨਾਂ ਦੇ ਸਮਰਥਨ ਦੇ ਵਿੱਚ ਆਏ ਸੀ, ਕਿਵੇਂ ਡਾਂਗ ਵਰ੍ਹਾਈ ਗਈ। ਮਤਲਬ ਸਰਕਾਰ ਕੀ ਜ਼ੋਰ ਸ਼ੋਰ ਨਾਲ ਜਿਹੜਾ ਹੈਗਾ, ਜਿਵੇਂ ਫਲਸਤੀਨ ਦੇ ਵਿੱਚ ਉੱਥੋਂ ਦੇ ਵਿਰੋਧ ਨੂੰ ਕੁਚਲਿਆ ਜਾ ਰਿਹਾ ਹੈ, ਛੱਤੀਸਗੜ੍ਹ ਦੇ ਵਿੱਚ ਜਿਹੜਾ ਹੈ ਜਬਰੀ ਉਹ ਕੁਚਲਿਆ ਜਾ ਰਿਹਾ ਹੈ।